ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। ਲੁਧਿਆਣਾ ਦੇ ਗਿੱਲ ਰੋਡ ਦੇ ਨਾਲ ਲੱਗਦੀ ਕਲਸੀਆਂ ਸਟਰੀਟ ਗਲੀ ਦੇ ਵਿੱਚ ਅੱਗ ਲੱਗਣ ਦੀ, ਭਿਆਨਕ ਅੱਗ ਲੱਗਣ ਦੀ ਖਬਰਾਂ ਸਾਹਮਣੇ ਆ ਰਹੀਆਂ। ਦੱਸਿਆ ਜਾ ਰਿਹਾ ਕਿ ਸਾਈਕਲ ਅ, ਦੇ ਸੀਟ ਕਵਰ ਬਣਾਉਣ ਵਾਲੀ ਫੈਕਟਰੀ Sonu CYCLE ਇੰਡਸਟਰੀ ਦੇ ਵਿੱਚ ਅੱਗ ਲੱਗੀ। ਸੋ ਅ, ਇੰਡਸਟਰੀ ਦੇ ਵਿੱਚ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਅ, ਪੁਖਤਾ ਇੰਤਜ਼ਾਮ ਨਾ ਹੋਣ ਕਾਰਨ ਜਿਹੜੀ ਅੱਗ ਇੰਨੀ ਭਿਆਨਕ ਹੋਈ ਕਿ ਉਹਨਾਂ ਨੇ ਬੰਦਿਆਂ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ। ਦੋ ਬੰਦਿਆਂ ਦੀ ਦੱਸਿਆ ਜਾ ਰਿਹਾ, ਸ਼ੁਰੂਆਤੀ ਜਿਹੜੀ ਖਬਰਾਂ ਆ ਰਹੀਆਂ ਨੇ ਉਸ 'ਚ ਇਹ ਹੈ ਕਿ ਦੋ ਬੰਦਿਆਂ ਦੀ ਸ਼ਾਇਦ ਮੌਤ ਹੋ ਗਈ ਹੈ ਤੇ ਇੱਕ ਬੱਚਾ ਬੁਰੀ ਤਰ੍ਹਾਂ ਜ਼ਖਮੀ ਹੈ, ਘਾਇਲ। ਸੋ ਜਿਹੜੇ ਲੋਕਾਂ ਦੀ ਡੈਥ ਹੋਈ ਹੈ, ਉਹਨਾਂ ਨੂੰ ਸਿਵਲ ਦੇ ਵਿੱਚ ਲੈ ਕੇ ਜਾਇਆ ਗਿਆ ਹੈ। ਸੋ ਹੋਰ ਵੀ ਬਹੁਤ ਸਾਰੀਆਂ ਖਬਰਾਂ ਆ ਰਹੀਆਂ। ਇਹ ਵੀ ਦੱਸਿਆ ਜਾ ਰਿਹਾ ਕਿ ਸਾਈਕਲ ਦੀ ਜਿਹੜੀ ਇਹ ਫੈਕਟਰੀ ਸੀਗੀ, ਸਾਈਕਲ ਸੀਟ ਕਵਰ ਬਣਾਉਣ ਵਾਲੀ ਫੈਕਟਰੀ ਸੀਗੀ, ਸੋ ਉਹਦੇ ਵਿੱਚ ਜਿਹੜੇ ਸੇਫਟੀ ਦੇ ਪੁਖਤਾ ਇੰਤਜ਼ਾਮ ਨਾ ਹੋਣ ਕਾਰਨ ਅ, ਜਿਹੜੇ ਹੈਗੇ ਆ ਇਹ ਅੱਗ ਇੰਨੀ ਭਿਆਨਕ ਹੋਈ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਪਹੁੰਚਣ ਨਾਲ ਜਿਹੜਾ ਹੈਗਾ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਇਹ ਦੱਸਿਆ ਜਾ ਰਿਹਾ ਕਿ ਫੈਕਟਰੀ ਦੇ ਵਿੱਚ ਸਾਈਕਲ ਦੀ ਸੀਟ ਕਵਰ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਸੀ, ਕਿਉਂਕਿ ਅ, ਉਹਨੂੰ ਅੱਗ, ਜਿਹੜੇ ਰਾਅ ਮਟੀਰੀਅਲ ਸੀ ਉਹ ਬਹੁਤ ਜਲਦੀ ਅੱਗ ਫੜਦਾ, ਸੋ ਉਸ ਦੇ ਕਰਕੇ ਅੱਗ ਬਹੁਤ ਬੁਰੀ ਤਰ੍ਹਾਂ ਜਿਹੜੀ ਹੈਗੀ ਹੈ ਅੱਗ ਲੱਗਦੀ ਹੈ, ਭੰਬੜ ਦੀ ਤਰ੍ਹਾਂ ਮੱਚਦੀ ਹੈ, ਜਿਹਦੇ ਚਪੇਟ ਦੇ ਵਿੱਚ ਵੀ ਅ, ਜਿਹੜੇ ਆ ਦੋ ਤੋਂ ਤਿੰਨ ਲੋਕਾਂ ਦੇ ਆਉਣ ਦੀ ਗੱਲਾਂ ਕੀਤੀਆਂ ਜਾ ਰਹੀਆਂ। ਸ਼ੁਰੂਆਤੀ ਜਿਹੜੀ ਖਬਰਾਂ ਆ ਰਹੀਆਂ ਉਸ 'ਚ ਇਹ ਹੈ ਕਿ ਦੋ ਲੋਕਾਂ ਦੀ ਮੌਤ ਵੀ ਹੋ ਗਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅਧਿਕਾਰਕ ਪੁਸ਼ਟੀਆਂ ਤੋਂ ਬਾਅਦ ਹੀ ਕੁਝ ਜਿਹੜਾ ਹੈ ਦੱਸਿਆ ਜਾ ਸਕਦਾ, ਪਰ ਸ਼ੁਰੂਆਤੀ ਦੌਰ ਤੇ ਦੋ ਬੰਦਿਆਂ ਦੀ ਮੌਤ ਹੋ ਗਈ ਹੈ, ਇੱਕ ਬੱਚਾ ਘਾਇਲ ਵੀ ਹੈ ਔਰ ਅੱਗ ਦੀਆਂ ਜਿਹੜੀ ਤਸਵੀਰਾਂ ਹੈ, ਉਹ ਦਿਲ ਦਹਿਲਾਣ ਵਾਲੀਆਂ ਹੈਗੀਆਂ। ਸੋ ਆਓ ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ, ਲੁਧਿਆਣਾ ਦੇ ਗਿੱਲ ਰੋਡ ਤੇ ਕਲਸੀਆਂ ਵਾਲੀ ਗਲੀ ਦੇ ਵਿੱਚ ਜਿਹੜੀ ਸੋਨੂ ਅ, ਸਾਈਕਲ ਇੰਡਸਟਰੀ ਦੇ ਵਿੱਚ ਜਿਹੜੀ ਭਿਆਨਕ ਅੱਗ ਲੱਗੀ ਹੈ।
ਬਹੁਤ ਹੀ ਇਹ ਕਲਸੀਆਂ ਵਾਲੀ ਗਲੀ ਹੈਗੀ ਆ, ਵਿਸ਼ਵਕਰਮਾ ਚੌਂਕ ਤੇ ਗਿੱਲ ਚੌਂਕ ਦੀ ਅ, ਵਿਚਾਲੜੀ ਜਗ੍ਹਾ ਦੇ ਵਿਚਾਲੇ, ਔਰ ਬਹੁਤ ਹੀ ਮੰਗ ਮੰਦਭਾਗੀ ਇਹ ਘਟਨਾ ਘਟੀ ਹੈਗੀ ਜਿਹੜੀ ਅਗਜ਼ਨੀ ਹੋਈ ਹੈਗੀ ਆ। ਮੌਕੇ ਤੇ ਅਸੀਂ ਪਹੁੰਚੇ ਹੈਗੇ ਆ, ਇਨਵੈਸਟੀਗੇਟ ਕਰ ਰਹੇ ਹੈਗੇ ਆ। ਫਾਇਰ ਬ੍ਰਿਗੇਡ ਵੀ ਬੁਲਾ ਬੁਲਾ ਲਈ ਸੀ, ਐਂਬੂਲੈਂਸ ਵੀ ਬੁਲਾ ਲਈ ਸੀ ਮੌਕੇ ਤੇ, ਔਰ ਜੋ ਸਾਡੇ ਵੱਲੋਂ ਬਣਦੀ ਅ, ਕਾਰਵਾਈ ਵੀ ਕਰ ਰਹੇ ਆ, ਇਨਵੈਸਟੀਗੇਟ ਵੀ ਕਰ ਰਹੇ ਆ। ਵੀ ਇਹ ਕਾਰਨ ਕੀ ਸੀ, ਕਾਰਨ ਦਾ ਹਲੇ ਪਤਾ ਨਹੀਂ ਲੱਗਿਆ ਹੈਗਾ ਅੰਦਰੋਂ ਵੀ ਕੀ ਕਾਰਨ।
ਕਾਰਨਾਂ ਦਾ ਪਤਾ ਲੱਗਿਆ ਜੀ, ਕੀ ਕਾਰਨ? ਤੇ ਜਿਹੜੇ ਜਿਹੜੇ ਮਰੇ ਨੇ
ਮੈਮ, ਕੀ ਨਾਂ
ਕਿੰਨੇ ਕਿੰਨੇ
ਜੀ,
ਨਾਮ ਕੀ ਇਹਨਾਂ ਦੇ, ਕਿੰਨੀ ਉਮਰ ਸੀਗੀ ਜੀ?
ਕੌਣ ਕੌਣ ਮਰਿਆ ਜੀ? ਕਿੰਨੀ ਕੁ ਉਮਰ ਸੀ?
ਉਮਰ ਦਾ ਹਲੇ ਅੰਦਾਜ਼ਾ ਨਹੀਂ ਲੱਗ ਸਕਿਆ ਹੈਗਾ ਤੇ ਦੋ ਜਣੇ ਸੀਗੇ ਜਿਹੜੇ ਅੰਦਰੋਂ ਸਾਨੂੰ ਮਿਲੇ ਹੈਗੇ ਬੋਡੀਆਂ ਇਹਨਾਂ ਦੀਆਂ।
ਹੂੰ ਕੀ ਕਦੋਂ ਦੀ ਗੱਲ ਹੈ?
ਦੋ ਲੋਕ ਮਰੇ ਨੇ ਜੀ।
ਹਾਂਜੀ,
ਕਿੰਨੇ ਬੰਦੇ ਜਿਹੜੇ ਕੰਮ ਕਰ ਰਹੇ ਸੀ ਫੈਕਟਰੀ ਦੇ ਅੰਦਰ?
ਫਿਲਹਾਲ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਕਿ ਅਸੀਂ ਜਾਣਕਾਰੀ ਹਾਸਲ ਕਰ ਰਹੇ ਹੈਗੇ ਅੰਦਰ।
ਫੈਕਟਰੀ ਹੈ ਕਿਸ ਚੀਜ਼ ਦੀ?
ਫੈਕਟਰੀ ਅੰਦਰ ਉਹ ਜਿਹੜੇ ਸਾਈਕਲ ਦੀਆਂ ਸੀਟ ਕਵਰ ਬਣਦੇ ਹੈਗੇ, ਉਹ ਬਣ ਰਹੀਆਂ ਸੀਗੀਆਂ ਅੰਦਰ।
ਕੋਈ ਬੱਚਾ ਵੀ ਰੈਫਰ ਕੀਤਾ ਉਹ- ਉਹ- ਉਹਦੇ ਵੀ ਇਸ ਤਰ੍ਹਾਂ?
ਹਾਂਜੀ, ਇੱਕ ਬੱਚਾ ਰੈਫਰ ਕੀਤਾ,
ਕਿੰਨੇ ਸਾਲ ਦਾ ਜੀ?
ਮੈਮ, ਉਹ ਕੰਮ ਕਰ ਰਿਹਾ ਸੀ ਜਾਂ ਉਹ?
ਉਹ ਕਰੀਬਨ ਬਾ- ਨਾਮ ਨਾਬਾਲਗ ਬੱਚਾ ਹੈਗਾ ਜਿਹੜਾ।
ਤੇ ਉਹਨਾਂ ਨੇ ਕੰਮ ਕਰ ਰਿਹਾ ਸੀਗਾ ਜੀ?
ਅ, ਨਹੀਂ, ਉਸ ਬਾਰੇ ਹਾਲੇ ਪਤਾ ਕਰ ਰਹੇ ਹੈਗੇ ਕੰਮ ਕਰ ਰਿਹਾ ਸੀ ਕਿਵੇਂ ਸੀਗਾ ਮਿਲਣਾ ਸੀ।
ਸ਼ਟਰ ਬੰਦ ਸੀਗਾ?
ਨਹੀਂ, ਸ਼ਟਰ ਪੂਰਾ ਖੁੱਲਾ ਹੋਇਆ ਸੀ, ਕਿਉਂਕਿ ਅੰਦਰ ਪਤਾ ਲੱਗਣ ਤੇ ਇਹ ਲੱਗ ਰਿਹਾ ਹੈ ਕਿ ਕੋਈ ਭੱਠੀ ਸੀਗੀ, ਜਿਹਦੀ ਵਜ੍ਹਾ ਕਰਕੇ ਅੱਗ- ਅੱਗ ਹੀ ਜਿਹੜੀ ਅਨਕੰਟਰੋਲ ਹੋ ਗਈ, ਕਾਬੂ ਕਰਨ ਦੇ ਵਿੱਚ ਉਹਨੂੰ ਥੋੜੀ ਦਿੱਕਤ ਆਈ ਇਸ ਚੀਜ਼ ਨੂੰ ਲੈ ਕੇ।
ਕੈਮੀਕਲ ਵੀ ਪਿਆ ਪਿਆ ਹੋਇਆ ਜੀ?
ਕੈਮੀਕਲ ਦੱਸ ਰਹੇ, ਹਾਲੇ ਇਨਵੈਸਟੀਗੇਟ ਕਰ ਰਹੇ ਹੈਗੇ, ਕਨਫਰਮ ਨਹੀਂ ਹੋਇਆ ਹਾਲੇ ਅੰਦਰੋਂ।
ਤੇ ਜਿਹੜੇ ਡੈਥ ਹੋਈ ਹੈ ਜੀ, ਉਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਉਮਰ ਹਾਲੇ ਇਨਵੈਸਟੀਗੇਟ ਕਰ ਰਹੇ ਹੈਗੇ ਆ, ਛੋਟੇ ਹੈਗੇ ਨੇ ਬੱਚੇ, ਹਾਲੇ ਪਤਾ।
ਹਾਂਜੀ ਸਰ, ਸਰ ਅੱਗ ਲੱਗੀ ਹੈ, ਕੀ ਕਾਰਨ ਹੈ, ਕਦੋਂ ਲੱਗੀ ਹੈ, ਕਿੰਨੇ ਨੰਬਰ ਗਲੀ 'ਚ ਲੱਗੀ, ਕਿਹੜਾ ਏਰੀਆ?
ਗਿਆਰਾਂ ਵੱਜ ਕੇ ਦਸ ਮਿੰਟ ਤੇ ਸਾਨੂੰ ਇਤਲਾਹ ਆਈ ਸੀ।
ਅੱਛਾ ਜੀ।
ਸੇਵਕਪੁਰਾ ਗਲੀ ਨੰਬਰ ਇੱਕ 'ਚ ਅੱਗ ਲੱਗੀ ਹੈ। ਅਸੀਂ ਤੁਰੰਤ ਦੋ ਗੱਡੀਆਂ ਲੈ ਕੇ ਪਹੁੰਚੇ, ਇੱਕ ਗਿੱਲ- ਗਿੱਲ ਰੋਡ ਤੋਂ ਗੱਡੀ ਲੈ ਕੇ, ਇੱਕ ਹੈੱਡਕੁਆਟਰ ਤੋਂ ਫਾਇਰ ਟੈਂਡਰ ਲੈ ਕੇ ਪਹੁੰਚੇ ਹਾਂ। ਤੇ ਆ ਕੇ ਅਸੀਂ ਅੱਗ ਮੁੜ ਕੇ ਪੰਦਰਾਂ ਵੀਹ ਮਿੰਟਾਂ 'ਚ ਅੱਗ ਬੁਝਾ ਦਿੱਤੀ ਆ। ਤੇ ਉਸ ਤੋਂ ਬਾਅਦ ਅਸੀਂ ਜਦੋਂ ਪੂਰੀ ਤਰ੍ਹਾਂ ਤਹਿਕੀਕਾਤ ਕੀਤੀ, ਪਿੱਛੋਂ ਨਾ ਦੋ ਮੁੜ ਕੇ ਸਾਨੂੰ ਬੋਡੀਆਂ ਮਿਲੀਆਂ ਜਿਹਨੂੰ, ਹਾਂਜੀ ਹਾਂਜੀ, ਦੋ ਬੰਦੇ ਝੁਲਸੇ ਆ ਜੀ। ਉਹਨੂੰ ਸਿਵ ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਜੀ।
ਕਹਿੰਦੇ ਸੇਫਟੀ ਉਪਕਰਨ ਹੈ ਨਹੀਂ ਸੀ ਕੋਈ ਵੀ?
ਨਹੀਂ, ਇਹ ਤੇ ਹਾਂਜੀ, ਉਹ ਤੇ ਹੈ ਨਹੀਂ ਸੀ। ਹਾਂਜੀ ਹਾਂਜੀ, ਉਹ ਤੇ ਕਾਰਨਾਂ ਦਾ ਇਹ ਕਾਰਨਾਂ ਦਾ ਪਤਾ ਨਹੀਂ ਲੱਗਿਆ ਜੀ।
ਕਾਰਨਾਂ ਦਾ ਪਤਾ ਲੱਗਿਆ ਕਿਵੇਂ ਅੱਗ ਲੱਗੀ?
ਕਿੰਨਾ ਕਾਹਦਾ ਸਮਾਨ ਸੀ ਅੰਦਰ ਬਣ ਰਿਹਾ ਸੀ ਕੋਈ?
ਸਮਾਨ ਜੀ
ਜਿਹੜਾ ਅੱਗ ਲੱਗੀ ਯਕਦਮ ਇੰਨੀ, ਕੋਈ ਕੀ ਅੰਦਰੋਂ ਕੀ
ਸਮਾਨ ਜੀ ਦੇਖੋ ਜੀ, ਅੱਗ ਲੱਗੀ ਤਾਂ ਮੁੜ ਕੇ ਜਦੋਂ ਅਸੀਂ ਅੱਗ ਲੱਗੀ ਉਦੋਂ ਹੀ ਆਏ ਆ। ਉਸ ਤੋਂ ਬਾਅਦ ਤੇ ਸਾਨੂੰ ਇਹ ਜਿਹੜੇ ਮੁੜ ਕੇ ਕਹਿੰਦੇ ਆ ਅਮ, ਜਿਹੜੇ ਸਾਈਕਲ ਦੇ ਕਵਰ ਹੁੰਦੇ ਆ, ਉਹ ਮੁੜ ਕੇ ਬਣਾਉਂਦੇ ਸੀ ਆ, ਉਹਨੂੰ ਅੱਗ ਲੱਗੀ ਸੀ।
ਸਿਰਫ ਦੋ ਬੰਦੇ ਅੰਦਰ ਸੀ ਜਾਂ ਕੋਈ ਹੋਰ ਵੀ ਸੀ ਜਦੋਂ ਤੁਸੀਂ ਆਏ ਮੌਕੇ ਤੇ ਪਹੁੰਚੇ?
ਟੋਟਲ ਕਿੰਨੇ ਆਣੇ ਸੀਗੇ?
ਮੁਹੱਲੇ ਵਾਲੇ ਜਿਹੜੇ ਕਹਿੰਦੇ ਆ, ਉਹ ਕਹਿੰਦੇ ਇੱਕ ਮੁੜ ਕੇ ਬੰਦਾ ਜਿਹੜੇ ਆ ਮੁੜ ਕੇ ਥੋੜਾ ਜਿਹਾ ਵਰਨ ਹੋ ਗਿਆ ਸੀ, ਉਹਨਾਂ ਨੂੰ ਮੁੜ ਕੇ ਫੈਕਟਰੀ ਜਿਹੜਾ ਮਾਲਕ ਸੀ ਉਹ ਲੈ ਗਿਆ ਮੁੜ ਕੇ। ਹਾਂਜੀ, ਉਹਨੂੰ ਪਹਿਲੇ ਲੈ ਗਿਆ ਸੀ। ਉਸ ਤੋਂ ਬਾਅਦ ਦੋ ਬੰਦੇ ਅਸੀਂ ਅੰਦਰ।
ਮੌਕੇ ਤੇ ਪਹੁੰਚੇ ਹੋ, ਅੱਗ
ਅੱਜ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਇੱਕ ਫੈਕਟਰੀ ਜਿਹਦੇ ਵਿੱਚ ਗੱਦੀਆਂ ਨੂੰ ਪੇਂਟ ਕਰਨ ਤੋਂ ਬਾਅਦ ਉਹਦੇ ਤੇ ਕਵਰਿੰਗ ਕੀਤੀ ਜਾਂਦੀ ਸੀ, ਭੱਠੀ ਲੱਗੀ ਸੀ ਤੇ ਇੱਕਦਮ ਨਾ ਕਰਨ ਨਾ ਮਾਲੂਮ ਕਾਰਨ ਕਰਕੇ ਜਿਹੜੀ ਵੀ ਅੱਗ ਲੱਗ ਗਈ। ਤਾਂ ਅੱਗ ਇੰਨੀ ਜ਼ੋਰਦਾਰ ਸੀ ਵੀ ਸ਼ਟਰ ਵੀ ਖੁੱਲ੍ਹਾ ਸੀ, ਪਰ ਉਹਨਾਂ ਨੌਜਵਾਨਾਂ ਨੂੰ ਬਾਹਰ ਭੱਜਣ ਦਾ ਮੌਕਾ ਨਹੀਂ ਮਿਲਿਆ ਤੇ ਉਹ ਦੋ ਨੌ- ਨੌਜਵਾਨਾਂ ਦੀ ਡੈਥ ਹੋਈ ਹੈ। ਮੌਕੇ ਤੇ ਮੇਰੇ ਆਉਣ ਤੋਂ ਪਹਿਲਾਂ ਐਸਐਚਓ ਡਿਵੀਜ਼ਨ ਨੰਬਰ ਛੇ ਕੁਲਵੰਤ ਕੌਰ ਜੀ, ਐਸਆਈ ਸੰਦੀਪ ਕੁਮਾਰ ਢਾਈ ਨੰਬਰ ਚੌਂਕੀ, ਉਹ ਮੌਜੂਦ ਸੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਪਣਾ ਕੰਮ ਕਰਨ ਲੱਗੀਆਂ ਸੀ, ਪਰ ਬੜੇ ਦੁੱਖ ਦੀ ਘਟਨਾ ਵੀ ਉਹਨਾਂ ਦੀ ਜਾਨ ਨਹੀਂ ਬਚਾ ਸਕੇ।
ਕਿਸ ਤਰ੍ਹਾਂ ਅੱਗ ਲੱਗੀ ਹੈ ਜੀ, ਕੋਈ ਪਤਾ ਲੱਗਿਆ?
ਅੱਗ ਹੁਣ ਪਤਾ ਲੱਗੂਗਾ, ਉਹਦੇ ਜਾਂਚ ਕੀਤੀ ਜਾਊ ਵੀ ਬਿਜਲੀ ਕਾਰਨ ਹੋਈ ਹੈ ਜਾਂ ਕੋਈ, ਪਰ ਉਹ ਮੁਸਲਮਾਨ ਦੱਸਦੇ ਆ, ਬੀੜੀ ਤਾਂ ਮੇਰਾ ਖਿਆਲ ਮੁਸਲਮਾਨ ਸ਼ਾਇਦ ਪੀਂਦੇ ਨਹੀਂ।
ਪੀੜਤ ਪੀੜਤ ਪਰਿਵਾਰ ਨੇ ਜਿਹੜੇ, ਕਿੰਨੀ ਕੁ ਉਮਰ ਦੇ ਸੀ?
ਛੋਟੀ ਉਮਰ ਦੇ ਨੌਜਵਾਨਾਂ। ਇਹ ਵੀ ਮੈਂ ਐਸਐਚਓ ਨੂੰ ਕਿਹਾ ਵੀ ਇਹ ਜਾਂਚ ਕਰੋ ਵੀ ਕਿਤੇ ਬੱਚਿਆਂ ਨੂੰ ਤਾਂ ਨਹੀਂ ਸੀ ਨੌਕਰੀ ਲਾਇਆ।
ਨਾਬਾਲਗ ਲੇਬਰ ਤਾਂ ਨਹੀਂ ਲੱਗੀ?
ਨਹੀਂ ਨਹੀਂ, ਉਹੀ ਤਾਂ ਜਾਂਚ ਕਰਨੀ ਹੈ ਨਾ ਵੀ ਅਠਾਰਾਂ ਤੋਂ ਵ- ਵੱਧ ਤਾਂ ਨਹੀਂਗਾ।
ਸਿੱਧੂ ਸਾਹਿਬ, ਲੱਗਦਾ ਕਿ ਕੋਈ ਮੁਆਵਜ਼ਾ ਵਗੈਰਾ ਜਾਂ ਕੋਈ ਉਦਾਂ ਦੀ ਕੋਈ ਮਾਲ- ਮਾਲੀ ਮਦਦ ਹੈ ਜਿਹੜੇ ਬ-
ਓਕੇ। ਦੇਖੋ, ਸਰਕਾਰੀ ਸਹਾਇਤਾ ਦੀ ਜਿਹੜੀ ਲੋੜ ਹੋਊ ਉਹਦੇ ਲਈ ਵੀ ਅਸੀਂ ਹਾਜ਼ਰ ਹਾਂ। ਅਗਰ ਜਿਹੜਾ ਫੈਕਟਰੀ ਵਾਲਾ ਜਿਹਦੇ ਕੋਲੇ ਕੰਮ ਕਰਦੇ, ਉਹਨੂੰ ਵੀ ਕਹਾਂਗੇ ਵੀ ਇਹਨਾਂ ਦੀ ਮਾੜੀ ਮੋਟੀ ਮਾਲੀ ਮਦਦ ਕਰੀ ਜਾਵੇ।
ਵੱਡੀ ਗਿਣਤੀ 'ਚ ਫੈਕਟਰੀਆਂ ਨੇ ਤੁਹਾਡੇ ਜਿਹੜੇ ਹਲਕੇ ਦੇ ਵਿੱਚ, ਲੱਗਦਾ ਕਿ ਸੇਫਟੀ ਉਪਕਰਨ ਜਿਹੜੇ ਨੇ?
ਦੇਖੋ, ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਵੀ ਇੱਥੇ ਬਿਲਕੁਲ ਵੀ ਜਿਹੜੇ ਵਰਕਰ ਨੇ ਉਹਨਾਂ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਸੀ, ਨਾ ਅੱਗ ਬੁਝਾਊ ਯੰਤਰ ਲੱਗਿਆ, ਨਾ ਕੋਈ ਐਗਜ਼ੌਸਟ ਦਾ ਪ੍ਰਬੰਧ ਹੈ, ਨਾ ਹੀ ਕੋਈ ਇਹੀ ਇਹਨਾਂ ਦਾ ਪ੍ਰਬੰਧ ਸੀ ਮੇਨ ਸੁੱਚ ਕੱਟਣ ਦਾ, ਜਿਹਦੇ ਕਾਰਨ ਜਿਹੜੀ ਹੈ ਉਹਨਾਂ ਦੀ ਜਾਨ ਬਚ ਸਕੇ। ਤੇ ਮੈਂ ਇਸ ਇਸ ਮਾਧਿਅਮ ਰਾਹੀਂ ਮੈਂ ਸਮੁੱਚੇ ਇੰਡਸਟਰੀ ਦੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਇੰਡਸਟਰੀ ਦੀ ਤਰੱਕੀ ਲਈ ਵੀ ਕੰਮ ਕਰਨਾ, ਕਿਉਂਕਿ ਇੰਡਸਟਰੀ ਪੰਜਾਬ ਦਾ ਤੁਰਾਏ ਦੀ ਤਰੱਕੀ ਜ਼ਰੂਰੀ ਹੈ, ਪਰ ਜਿਹੜੇ ਵਰਕਰ ਤੁਹਾਡੇ ਕੋਲੇ ਕੰਮ ਕਰਦੇ ਨੇ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਲਾਜ਼ਮੀ ਉਹ ਬਣਾਇਆ ਕਰੋ।
ਐਦਾਂ ਦੀ ਇੰਡਸਟਰੀ ਜਿਹੜੀ ਆ,
ਦੇਖੋ, ਅੱਜ ਇਹ ਨੌਜਵਾਨਾਂ ਨੂੰ ਪਤਾ ਥੋੜ੍ਹਾ ਸੀ ਵੀ ਅਸੀਂ ਸਵੇਰੇ ਅੱਜ ਰੋਟੀ ਪਾਣੀ ਖਾ ਕੇ ਕੰਮ ਤੇ ਜਾ ਰਹੇ ਹਾਂ ਤੇ ਸ਼ਾਮ ਨੂੰ ਅਸੀਂ ਵਾਪਸ ਨਹੀਂ ਆਉਣਾ। ਅਜਿਹੀਆਂ ਘਟਨਾ ਨਾ ਹੋਣ, ਉਹਦੇ ਲਈ ਅਸੀਂ ਜਿਹੜੇ ਹੈ ਕੁਛ ਨਾ ਕੁਛ ਕਾਰਵਾਈ ਜਿਹੜੀ ਹੈ ਬਣਦੀ ਕਰਾਂਗੇ।
ਐਮਐਲਏ ਸਾਹਿਬ, ਇਹ ਨੌਜਵਾਨ ਇੱਥੇ ਦੇ ਸੀ ਜਾਂ?
ਪ੍ਰਵਾਸੀ ਸੀਗੇ?
ਇਹ ਹਾਂ, ਪ੍ਰਵਾਸੀ ਨੇ ਜੀ।
ਨਹੀਂ, ਇਸ ਤਰ੍ਹਾਂ ਦੀ ਬਹੁਤ ਸਾਰੀ ਫੈਕਟਰੀਆਂ ਚੱਲਦੀਆਂ ਨੇ ਜੀ ਇਸ ਇਲਾਕੇ 'ਚ।
ਮੈਂ ਕਹਿੰਦਾ ਜੇ ਕੋਈ ਤੁਹਾਨੂੰ ਵੀ ਜਾਣਕਾਰੀ ਮਿਲੇ, ਐਸਐਚਓ ਮੈਡਮ ਮੌਕੇ ਤੇ ਖੜੇ ਨੇ, ਇਹਨਾਂ ਨੂੰ ਵੀ ਕਹੂੰਗਾ। ਅਸੀਂ ਹੁਣ ਇਹਦੀ ਹੈ ਜਾਂਚ ਪੜਤਾਲ ਵੀ ਸ਼ੁਰੂ ਕਰਾਂਗੇ, ਜਿੱਥੇ ਕਿਤੇ ਉਲੰਘਣਾ ਉਹ ਦੂਰ ਕਰਾਵਾਂਗੇ। ਸਾਡਾ ਕੰਮ ਕਿਸੇ ਇੰਡਸਟਰੀ ਨੂੰ ਤੰਗ ਕਰਨਾ ਨਹੀਂ, ਪਰ ਜਿਹੜੇ ਸਾਡੇ ਬੰਦੇ ਨੇ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਲਾਜ਼ਮੀ ਹੈ।
ਠੀਕ ਹੈ ਜੀ। ਹਾਂਜੀ, ਇਹ ਤੁਹਾਡੇ ਇਲਾਕੇ 'ਚ ਘਟਨਾ ਹੋਈ ਹੈ ਜੀ, ਇਹ ਘਟਨਾ ਕਿੱਦਾਂ ਹੋਈ,
ਹਾਂਜੀ, ਕਿਹੜਾ ਸਾਹਿਬ?
ਕੀ ਹੋਇਆ ਕੀ ਹੈ ਜੀ? ਕਿੰਨੇ ਵਜੇ ਦੀ ਗੱਲ ਆ?
ਕੀ ਹੋਇਆ ਸੀਗਾ?
ਇਹ ਲਗਭਗ ਗਿਆਰਾਂ ਕੁ ਵਜੇ ਮੈਨੂੰ ਫੋਨ ਆਇਆ ਵੀ ਇੱਦਾਂ ਦਾ ਕਰਕੇ ਅੱਗ ਲੱਗ ਗਈ, ਤੇ ਜਦੋਂ ਮੌਕੇ ਤੇ ਪਹੁੰਚਿਆ ਤਾਂ ਅੱਧਾ ਸ਼ਟਰ ਖੁੱਲ੍ਹਾ ਸੀਗਾ, ਅੱਧੇ ਤੋਂ ਕਾਫੀ ਇਹਨਾਂ ਨੇ ਖੋਲ੍ਹਿਆ ਆ ਕੇ, ਤੇ ਤਿੰਨ ਬੰਦੇ ਅੰਦਰ ਦੱਸੇ ਗਏ ਸੀਗੇ ਜੋ ਲੋਕਾਂ ਦੇ ਮੁਤਲਕ ਦੱਸਿਆ। ਇੱਕ ਬੱਚੇ ਨੂੰ ਅੱਗ ਲੱਗ ਗਈ, ਉਹਨੂੰ ਹਸਪੀਟਲ ਲੈ ਗਏ, ਅੱਗੇ ਮੇਰੇ ਖਿਆਲ 'ਚ ਡੀ ਐਮ ਸੀ ਰੈਫਰ ਕਰਤਾ, ਪਹਿਲਾਂ ਪਾਵਾ ਹਸਪੀਟਲ ਲੈ ਗਏ, ਉਹ ਜ਼ਿਆਦਾ ਜਲਿਆ ਸੀ, ਤੇ ਦੋ ਬੰਦੇ ਅੰਦਰ ਹੀ ਸੀਗੇ। ਤੇ ਉਹ ਮੈਂ ਸਮਝਦਾ ਵੀ ਬਹੁਤ ਮਾੜੀ ਦੁਰਘਟਨਾ ਹੋਈ ਆ ਵੀ ਉਹ ਦੋਨੋਂ ਵਿਚਾਰੇ ਅੰਦਰ ਹੀ ਝੁਲਸ ਗਏ, ਉਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ ਬਾਹਰ ਨਿਕਲਣ ਦਾ। ਤੇ ਇਹ ਅੱਗ ਕਿਤੇ ਨਾ ਕਿਤੇ ਅੰਦਰ ਇੱਕ ਫੈਕਟਰੀ ਆ, ਇਹਦੇ ਅੰਦਰ ਹੀ ਭੱਠੀ ਜਿਹੜੀ ਕਿ ਪੇਂਟ ਵਾਲੀ ਹੁੰਦੀ ਆ, ਕਿਉਂਕਿ ਜਿਹੜੀ ਹੁੰਦੀਆਂ ਨੇ ਸੀਟ ਕਵਰ ਦੀਆਂ ਕਾਠੀਆਂ ਹੁੰਦੀਆਂ ਨੇ, ਉਹਦਾ ਕੰਮ ਆ, ਉਹਨੂੰ ਪਾਲਿਸ਼ ਕਰਦੇ ਆ, ਅਤੇ ਲੋਸ਼ਨ ਵਗੈਰਾ ਹੁੰਦਾ ਜਿਹੜਾ ਕਿ ਇੱਕ ਸਪਿਲਟ ਹੁੰਦੀ ਆ, ਉਹ ਇਮੀਡੀਏਟ ਅੱਗ ਪਕੜਦੀ ਆ। ਉਹਦੇ ਕਰਕੇ ਮੈਂ ਸਮਝਦਾ ਅੱਗ ਲੱਗ ਗਈ, ਤੇ ਬੱਚੇ ਆ ਜਿਹੜੇ ਅੰਦਰ ਸੀਗੇ ਵਿਚਾਰੇ ਮਜ਼ਦੂਰ ਵਿਚਾਰੇ ਜਿਹੜੇ ਲੇਬਰ ਕਰਦੇ ਸੀ, ਉਹਨਾਂ ਨੂੰ ਮੌਕਾ ਨਹੀਂ ਮਿਲਿਆ। ਤੇ ਕਿਤੇ ਨਾ ਕਿਤੇ ਫੈਕਟਰੀ ਮਾਲਕ ਦੀ ਵੀ ਮੈਂ ਸਮਝਦਾ ਵੀ ਗਲਤੀ ਆ, ਜਦੋਂ ਤੇਰੇ ਭੱਠੇ ਵੀ ਐਸੇ ਕੰਮ ਚੱਲਦੇ ਆ, ਕਿਤੇ ਨਾ ਕਿਤੇ ਕੋਈ ਬੁਝਾਉਣ ਵਾਲਾ ਜੰਤਰ ਕੋਈ ਨਾ ਕੋਈ ਰੱਖਣਾ ਚਾਹੀਦਾ, ਜਿਹਦੇ ਕਿ ਆਪਾਂ ਇਹ ਜਾਨੀ ਨੁਕਸਾਨ ਨੂੰ ਬਚਾਇਆ ਜਾ ਸਕੇ।
ਨਹੀਂ, ਤੁਸੀਂ ਜ਼ਿਕ- ਜ਼ਿਕਰ ਕੀਤਾ ਬੱਚੇ ਦਾ ਵੀ ਨਾਬਾਲਗ ਲੇਬਰ ਇੱਥੇ ਰੱਖੀ ਹੋਈ ਹੈ ਜੀ,
ਇੱਥੋਂ ਇਹ ਪਤਾ ਲੱਗਿਆ ਵੀ ਲੋਕਾਂ ਦੇ ਦੱਸਣ ਵੀ ਸੋਲਾਂ ਸਤਾਰਾਂ ਸਾਲ ਦਾ ਬੱਚਾ ਜਿਹੜਾ ਗਿਆ ਵਾ, ਸੋਲਾਂ ਸਾਲਾਂ ਦਾ ਜਿਹੜਾ ਗਿਆ, ਤੇ ਜਿਹੜੇ ਅੰਦਰ ਸੀਗੇ ਦੋ ਜਣੇ, ਉਹਨਾਂ ਦੀ ਉਮਰ ਨਹੀਂ ਹਜੇ ਦੱਸੀ ਜਾ ਸਕਦੀ ਵੀ ਉਹ ਕਿੰਨੀ ਕੁ ਏਜ ਹੈਗੀ ਆ, ਉਹ ਹੁਣ ਪਤਾ ਲੱਗੇਗਾ ਕਿੰਨੀ ਕੁ ਉਮਰ ਦੇ ਸੀ।
ਤੇ ਹੁਣ ਉਹਨਾਂ ਨੂੰ ਕਿੱਥੇ ਭੇਜਿਆ ਗਿਆ ਜੀ?
ਉਹਨਾਂ ਨੂੰ ਤਾਂ ਸਿਵਲ ਹਸਪੀਟਲ ਭੇਜਤਾ ਜਿਨ੍ਹਾਂ ਦੀ ਡੈਥ ਹੋ ਗਈ, ਤੇ ਉਹ ਦੂ- ਜਿਹੜਾ ਦੂਸਰਾ ਬੱਚਾ ਵਾ ਉਹਨੂੰ ਡੀ ਐਮ ਸੀ ਹਸਪੀਟਲ।
ਬਹੁਤ ਹੀ।